ਬ੍ਰੇਕ ਤੋਂ ਬਾਅਦ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਖੇੜਾ ਸਾਹਿਬ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਖੇੜਾ ਸਾਹਿਬ, ਅੱਗੇ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ ਦੇ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਆਪਣੀ ਗਲਤੀ ਸਵੀਕਾਰ ਕਰ ਚੁੱਕੇ ਨੇ, ਪਰ ਹੁਣ 15 ਜਨਵਰੀ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਤਲਬ ਕੀਤਾ ਗਿਆ ਹੈ। ਅਸਲ ਮਾਜਰਾ ਕੀ ਹੈ? ਕੁਝ ਲੋਕ ਭਗਵੰਤ ਮਾਨ ਨੂੰ ਪਤਿਤ ਸਿੱਖ ਅਤੇ ਕੁਝ ਮੁੱਖ ਮੰਤਰੀ ਦੇ ਰੁਤਬੇ ਦੀ ਦਲੀਲ ਦੇ ਕੇ ਤਲਬ ਕਰਨਾ ਗਲਤ ਕਹਿ ਰਹੇ ਨੇ। ਅਸਲੀਅਤ ਕੀ ਲੱਗ ਰਹੀ ਹੈ ਤੁਹਾਨੂੰ ਇਸ ਦੇ ਪਿੱਛੇ?
ਬੜਾ ਨਾ ਇੱਕ ਭੰਬਲ ਭੂਸਾ ਪੈ ਗਿਆ। ਤੁਸੀਂ ਦੇਖੋਗੇ ਕਿ ਜਦੋਂ ਤੋਂ ਨਾ ਮਤਲਬ 350ਵਾਂ ਮਤਲਬ ਸ਼ਹੀਦੀ ਦਿਵਸ ਮਨਾਇਆ ਗਿਆ ਗੁਰੂ ਤੇਗ ਬਹਾਦਰ ਸਾਹਿਬ ਦਾ, ਪੰਜਾਬ ਸਰਕਾਰ ਵੀ ਪੱਬਾਂ ਭਾਰ ਰਹੀ ਹੈ ਮਨਾਉਣ ਲਈ, ਪਰ ਕਟਹਿਰੇ 'ਚ ਵੀ ਰਹੀ ਹੈ। ਮਤਲਬ ਮੈਂ ਦੇਖਿਆ ਕਿ ਮੁੱਖ ਮੰਤਰੀ ਸਮੇਤ ਇਹ ਤੀਸਰਾ ਮੰਤਰੀ ਚਲੇ ਗਿਆ। ਇਸ ਤੋਂ ਪਹਿਲਾਂ ਸਜ਼ਾ ਕਿਹਨੇ ਭੁਗਤੀ ਜਾ ਕੇ? ਬੈਂਸ ਸਾਹਿਬ ਨੇ। ਉਹਨਾਂ ਨੂੰ ਤਨਖਾਹ ਲੱਗੀ, ਉਹਨਾਂ ਨੇ ਗਲਤੀ ਮੰਨੀ ਜਦੋਂ ਉਹਨਾਂ ਨੇ ਵੀਰ ਸਿੰਘ ਨੂੰ ਗਵਾਤਾ ਸੀ, ਗੱਲ ਡਾਂਸਿੰਗ ਕਰਵਾਤੀ। ਹੁਣ ਜਦੋਂ ਆ ਤਰਨਪ੍ਰੀਤ ਸੋਂਦ ਸਾਹਿਬ ਨੂੰ ਸੱਦਿਆ ਗਿਆ ਉੱਥੇ, ਔਰ ਗੱਲ ਸੱਦਿਆ ਗਿਆ, ਅਕਾਲ ਤਖਤ ਸੱਦਿਆ ਗਿਆ ਕਿਉਂਕਿ ਇਹਨਾਂ ਨੇ ਭਾਈ ਜੈਤੇ ਦੀਆਂ ਤਸਵੀਰਾਂ ਨੂੰ ਗਲਤ ਢੰਗ ਨਾਲ ਦਿਖਾਇਆ ਗਿਆ। ਉਹ ਜ਼ਿੰਮੇਵਾਰੀ ਨਹੀਂ ਨਿਭਾਈ। ਜਦੋਂ ਸੱਦਿਆ ਗਿਆ ਤੇ ਅੱਜ ਜਿਹੜੇ ਲੋਕ ਇਹ ਕਹਿ ਰਹੇ ਨਾ ਕਿ ਭਗਵੰਤ ਸਿੰਘ ਮਾਨ ਪਤਿਤ ਹੈਗੇ ਆ, ਉਹ ਹੈਗੇ ਆ, ਕਿੱਦਾਂ ਸੱਦਿਆ, ਪਤਿਤ ਜਾ ਨਹੀਂ ਸਕਦਾ।
ਜੀ ਹਾਂਜੀ।
ਤੇ ਜਿਹੜੇ ਤਰਨਪ੍ਰੀਤ ਸੋਂਦ ਉਹ ਪਤਿਤ ਨਹੀਂ? ਉਦੋਂ ਕਿਉਂ ਨਹੀਂ ਗੱਲ ਉੱਠੀ?
ਉਹ ਵੀ ਤਾਂ ਪੂਰੇ ਸਿੱਖ ਨਹੀਂ ਨੇ।
ਉਹ ਵੀ ਪੂਰਨ ਸਿੱਖ ਨਹੀਂ, ਉਹ ਵੀ ਮੁੰਨੇ ਆ, ਦਾੜ੍ਹੀ ਕੱਟਦੇ ਆ, ਵਾਲ ਕੱਟਦੇ ਆ, ਕੰਨ ਦਸਤਾਰ ਬੰਨ੍ਹ ਕੇ ਚਲੇ ਜਾਂਦੇ ਹੈਗੇ ਆ, ਉਹ ਨਤਮਸਤਕ ਹੁੰਦੇ ਆ ਤੇ ਜਾ ਕੇ ਉਹ ਜਥੇਦਾਰ ਜੀ ਕੋਲ ਬੈਠ ਜਾਂਦੇ ਆ ਤੇ ਹੁਕਮਨਾਮਾ ਪ੍ਰਾਪਤ ਕਰਦੇ। ਦੱਸੋ, ਜਥੇਦਾਰ ਜੀ ਨੇ ਉਹਨੂੰ ਕੋਈ ਤਨਖਾਹ ਨਹੀਂ ਲਾਈ, ਕੋਈ ਉਹਨੂੰ ਸਜ਼ਾ ਨਹੀਂ ਦਿੱਤੀ। ਉਹਨਾਂ ਨੂੰ ਇਹ ਗੱਲ ਕਹੀ ਹੈਗੀ ਆ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਨਹੀਂ ਕਰ ਰਹੇ। ਤੁਹਾਡੇ ਸੱਭਿਆਚਾਰਕ ਤੁਹਾਡੇ ਕੋਲ ਬਹੁਤ ਵਧੀਆ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਧਰਮ ਦਾ ਸੱਭਿਆਚਾਰ ਹੁੰਦਾ, ਸਮਾਜਿਕ ਸੱਭਿਆਚਾਰ ਹੁੰਦਾ, ਉਹਦੇ ਮੁਤਾਬਕ ਤੁਹਾਨੂੰ ਇੱਕ ਸਿਆਣਾ ਬੰਦਾ ਤੇ ਰੱਖੋ, ਕੋਈ ਅਧਿਕਾਰੀ ਉਹ ਰੱਖੋ ਜਿਹਨੂੰ ਸਿੱਖ ਧਰਮ ਬਾਰੇ ਸਮਝ ਹੋਵੇ, ਜਿਹਨੂੰ ਹਿੰਦੂ ਧਰਮ ਬਾਰੇ ਸਮਝ ਹੋਵੇ, ਜਿਹਨੂੰ ਦੂਜੇ ਧਰਮਾਂ ਬਾਰੇ ਸਮਝ ਹੋਵੇ।
ਜੀ ਹਾਂਜੀ।
ਕਿਸੇ ਵੀ ਧਰਮ ਦਾ ਬੇਅਦਬੀ ਨਹੀਂ ਹੋਣੀ ਚਾਹੀਦੀ ਤੇ ਉਹਦੇ ਬਾਰੇ ਗਿਆਨ ਹੋਵੇ। ਜੇ ਉਹ ਰੱਖੋਗੇ ਤੁਹਾਨੂੰ ਰੋਕ ਲੈਣਗੇ ਲੋਕੀ।
ਬਿਲਕੁਲ।
ਜਿਹੜੀ ਤੁਹਾਡੀ ਫੌਜ ਆ, ਜਿਹੜੀ ਤੁਹਾਡੀ ਮਤਲਬ ਚੱਲ ਰਹੀ ਹੈਗੀ ਆ, ਉਹ ਫੌਜ ਤੁਹਾਡੀ ਕੰਮ ਗਲਤ ਕਰ ਰਹੀ ਆ ਤੇ ਉਹਨਾਂ ਨੇ ਉਹ ਗੱਲ ਐਕਸੈਪਟ ਕਰ ਲਈ। ਉਹ ਕਹਿੰਦੇ ਬਿਲਕੁਲ ਜੀ, ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨਾਲ ਗੱਲ ਕਰਾਂਗਾ, ਅਸੀਂ ਕੋਈ ਚੰਗਾ ਵਿਅਕਤੀ ਰੱਖਾਂਗੇ। ਇਹ ਗੱਲ ਮੰਨ ਲਈ ਹੈ ਜਦੋਂ ਕਿ ਚੰਗਾ ਵਿਅਕਤੀ ਰੱਖਾਂਗੇ ਜੋ ਸਭ ਨੂੰ ਜਾਣਦਾ ਹੋਵੇ। ਇਹ ਗੱਲ ਤਾਂ ਮੰਨ ਲਈ ਨਾ, ਪਹਿਲਾਂ ਚੰਗਾ ਵਿਅਕਤੀ ਹੈ ਨਹੀਂ ਸੀ ਕੋਈ।
ਬਿਲਕੁਲ, ਉਹਨਾਂ ਦੇ ਵਿਭਾਗ ਦੇ ਵਿੱਚ ਨਹੀਂ ਹੈ।
ਖਾਲੀ ਢੋਲ ਵੱਜਦਾ ਰਿਹਾ ਤੇ ਉਹਨਾਂ ਨੇ ਇਹ ਵੀ ਗੱਲ ਮੰਨ ਲਈ ਕਿ ਅਸੀਂ ਆਪਣੀ ਗਲਤੀ ਸੁਧਾਰਾਂਗੇ। ਹੁਣ ਜਦੋਂ ਇੱਕ ਪਾਸੇ ਜਦੋਂ ਕਹਿੰਦੇ ਵੀ ਜਦੋਂ ਜਥੇਦਾਰ ਕੋਈ ਵੀ ਹੁਕਮਨਾਮਾ ਜਾਰੀ ਕਰਦੇ ਆ, ਕਹਿੰਦੇ ਇਹਨੂੰ ਕੌਣ ਜਾਰੀ ਕਰਵਾਉਂਦਾ? ਸੁਖਬੀਰ ਸਿੰਘ ਬਾਦਲ ਕਰਵਾਉਂਦਾ। ਕੀ ਇਹ ਸੁਖਬੀਰ ਸਿੰਘ ਬਾਦਲ ਦਾ ਬਿਆਨ ਆ? ਗੱਲ ਇਹ ਨਹੀਂ ਗੀ, ਗੱਲ ਇਹ ਲੋਕਾਂ ਨੂੰ ਹੁੰਦਾ। ਜਦੋਂ ਡਾਕਟਰ ਮਨਮੋਹਨ ਸਿੰਘ ਦੁਨੀਆ ਦੇ ਸਭ ਤੋਂ ਬੈਸਟ ਜਿਹੜੇ ਅਰਥ ਸ਼ਾਸਤਰੀ ਆ, ਪ੍ਰਧਾਨ ਮੰਤਰੀ ਬਣੇ, ਤੇ ਵਿਰੋਧੀ ਪਤਾ ਕੀ ਕਹਿੰਦੇ ਸੀ? ਨਹੀਂ, ਇਹਨੂੰ ਸੋਨੀਆ ਗਾਂਧੀ ਚਲਾ ਰਹੀ ਹੈ। Sonia Gandhi is not better than Doctor Manmohan Singh. ਠੀਕ ਹੈ ਨਾ?
ਅੱਜ ਜਿਹੜੀ ਜ਼ਿੰਮੇਵਾਰੀ ਮਿਲੀ ਆ ਉਹਨਾਂ ਨੂੰ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ, ਉਹ ਆਪਣੀ ਨਿਭਾ ਰਹੇ ਹੈਗੇ ਆ। ਤੇ ਜਿਹੜੀ ਨਿਭਾਈ ਆ ਤੇ ਉਥੋਂ ਦੇ ਕੈਬਨਿਟ ਮਿਨਿਸਟਰ ਨੇ ਗੱਲ ਆਪਣੀ ਗਲਤੀ ਮੰਨੀ ਆ ਤੇ ਲਾਗੂ ਕਰਨ ਦੀ ਗੱਲ ਕੀਤੀ ਹੈਗੀ ਆ। ਉਹ ਵੀ ਪਤਿਤ ਸੀ। ਗੱਲ ਪਤਿਤ ਦੀ ਗੱਲ ਦੂਜੀ ਨਹੀਂ ਗੀ। ਗੁਰੂ ਘਰ ਦੇ ਵਿੱਚ ਸਭ ਲਈ ਸਾਂਝਾ ਹੈਗਾ, ਸਭ ਨੇ ਜਾਣਾ ਹੈਗਾ, ਲੇਕਿਨ ਉਹ ਜ਼ਿੰਮੇਵਾਰੀ ਪੋਸਟ ਤੇ ਬੈਠੇ ਹੈਗੇ ਆ, ਚਾਹੇ ਮੰਤਰੀ ਆ ਚਾਹੇ ਮੁੱਖ ਮੰਤਰੀ ਹੈਗਾ।
ਹੂੰ ਜੀ
ਜਦੋਂ ਮਤਲਬ ਉਸੇ ਸਾਡੀ ਸਿੱਖ ਕੌਮ ਨੇ ਗਲਤੀ ਕਰਦੇ ਆ ਤੇ ਉਹ ਸੱਦਣੇ ਪੈਣੇ, ਜਦੋਂ ਦੋਵੇਂ ਸਿੱਖ ਹੋਣ ਦਾ ਦਾਅਵਾ ਵੀ ਕਰਦੇ ਆ।
ਹੂੰ ਬਿਲਕੁਲ।
ਇਹ ਵੀ ਦਾਅਵਾ ਕਰਦੇ ਆ ਕਿ ਸਾਡੇ ਜਿਹੜੇ ਮਤਲਬ ਪਰੰਪਰਾਵਾਂ, ਧਾਰਮਿਕ ਤੇ ਸਮਾਜਿਕ ਪਰੰਪਰਾਵਾਂ, ਉਹ ਸਿੱਖ ਧਰਮ ਅਨੁਸਾਰ ਚੱਲਦੀਆਂ ਸੀ, ਸਿੱਖ ਆ। ਭਗਵੰਤ ਸਿੰਘ ਮਾਨ ਆ, ਭਗਵਾਨ ਦਾ ਨਾਮ ਭਗਵੰਤ ਮਾਨ ਹੀ ਹੈਗਾ। ਹੁਣ ਜਦੋਂ ਉਹਨਾਂ ਨੂੰ ਸੱਦਿਆ ਗਿਆ, ਜਿਹੜੀਆਂ ਪਿੱਛੇ ਉਹਨਾਂ ਨੇ ਬੱਜਰ ਗਲਤੀਆਂ ਕੀਤੀਆਂ, ਬੱਜਰ ਗਲਤੀਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਨੂੰ ਕਿਹਾ ਵੀ ਤੁਸੀਂ ਆਪਣੇ ਸਾਨੂੰ ਦਿਓ ਸਪਸ਼ਟੀਕਰਨ ਦੇਵੋ ਆ ਕੇ। ਹੁਣ ਇਹ ਵੀ ਕਹਿ ਰਹੇ, ਡਾਕਟਰ ਬਲਬੀਰ ਸਿੰਘ ਕਹਿ ਰਹੇ ਆ ਕਿ ਉਹ ਹਮ ਰੁਤਬਾ ਹੈਗੇ ਆ, ਹਮ ਰੁਤਬਾ ਹੈਗੇ, ਇੱਕ ਮੁੱਖ ਮੰਤਰੀ ਨੂੰ ਇੱਕ ਜਥੇਦਾਰ ਸੱਦ ਰਿਹਾ ਹੈਗਾ, ਨਹੀਂ ਸੱਦੇ ਜਾ ਸਕਦੇ। ਉਹਦਾ ਵਿਰੋਧ ਵੀ ਹੋਇਆ। ਉੱਥੇ ਚੰਦੂ ਮਾਜਰਾ ਸਾਹਿਬ ਨੇ ਗੱਲ ਆਖੀ ਹੈਗੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਫਾਰ ਐਵਰ ਹੈਗੇ ਆ, ਮੁੱਖ ਮੰਤਰੀ ਆਏ ਤੇ ਚਲੇ ਗਏ। ਠੀਕ ਆ। ਇਸ ਗੱਲ ਨੂੰ ਤਸਦੀਕ ਭਗਵੰਤ ਮਾਨ ਸਾਹਿਬ ਵੀ ਕਰ ਰਹੇ ਆ। ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਨੰਗੇ ਪੈਰੀਂ ਜਾਵਾਂਗਾ, ਇੱਕ ਮੈਂ ਅਨੰਨ ਭਗਤ ਜਾਂ ਇੱਕ ਨਿਮਾਣਾ ਜਿਹਾ ਸਿੱਖ ਬਣ ਕੇ ਜਾਵਾਂਗਾ। ਦੂਜੇ ਪਾਸੇ ਇਹ ਵੀ ਗੱਲ ਹੈ ਨਾ, ਗੱਲ ਹੈਗੀ ਕਿ ਇੱਕ ਵਾਰੀ ਦਿਨ ਮੈਂ ਗੱਲ ਥੋੜ੍ਹੀ ਗੱਲ ਵਿੱਚ ਪੁੱਛਣਾ ਨਾ ਵੀ ਭੀਲਾਂ ਦਾ ਮੁੰਡਾ ਜਿਹਦਾ ਜਿਹਦਾ ਮੁਕਾਬਲਾ ਸੀਗਾ ਅਰਜੁਨ ਦੇ ਨਾਲ। ਅੱਛਾ, ਏਕਲਵਿਆ ਉੱਥੇ ਬੈਠੇ ਹੈਗੇ ਤੇ ਜਦੋਂ ਏਕਲਵਿਆ ਨੇ ਉਸ ਤੋਂ ਬਾਅਦ ਰਿਜ਼ਲਟ ਦਿੱਤਾ ਤੇ ਅਰਜੁਨ ਨਾਲੋਂ ਬੈਟਰ ਸੀ ਏਕਲਵਿਆ, ਹੈਨਾ?
ਹੂੰ ਹੂੰ ਹੂੰ
ਅਰਜਨ ਤੇ ਰਾਜਪੁੱਤਰ ਆ ਸਟੇਟ ਦੀ ਤੇ ਉਹਨੇ ਸੇਵਾ ਕਰਨੀ ਕਰਨੀ ਹੈ।
ਜੀ,
ਦਰੋਣਾਚਾਰੀਆ ਨੇ, ਦਰੋਣਾਚਾਰੀਆ ਉਹਨਾਂ ਦੀ ਉਹਦੀ ਸਪੋਰਟ ਕਰ ਰਹੇ ਹੈਗੇ ਆ, ਲੇਕਿਨ ਉਹ ਦੇਖਿਆ ਵੀ ਇੱਕ ਭੀਲਾਂ ਦਾ ਸ਼ੂਦਰ ਬੱਚਾ ਇਹਨੂੰ ਬੈਟਰ ਕਿੱਦਾਂ ਹੋ ਗਿਆ? ਉਹ ਯਕੀਨ ਨਹੀਂ ਕਰ ਰਿਹਾ। ਉਹ ਕਹਿੰਦੇ ਤੈਨੂੰ ਪਤਾ, ਤੂੰ ਮੈਨੂੰ ਗੁਰੂ ਤੇ ਮੰਨ ਲਿਆ, ਪਰ ਦਕਸ਼ਨਾ ਕਿਹਨੇ, ਗੁਰਦਕਸ਼ਨਾ ਕਿਹਨੇ ਦੇਣੀ ਸੀ? ਕਹਿੰਦਾ ਮੈਂ ਹਾਜ਼ਰ ਹਾਂ। ਉਹ ਕਹਿੰਦੇ ਵੀ ਜਿਹੜੇ ਨਾ ਅੰਗੂਠੇ ਨੇ ਖਿੱਚਦਾ ਸੀ ਉਹ ਤੀਰ ਨੂੰ, ਕਹਿੰਦਾ ਮੈਨੂੰ ਅੰਗੂਠਾ ਦੇ ਦੇ। ਉਹਨੇ ਅੰਗੂਠਾ ਲਾਹ ਕੇ ਰੱਖਤਾ। ਉਹ ਕਿਸੇ ਨੇ ਪੁੱਛਿਆ, ਯਾਰ ਤੂੰ ਅੰਗੂਠਾ ਲਾਤਾ, ਤੀਰ ਕਿਵੇਂ ਚਲਾਉਂਗਾ? ਕਹਿੰਦਾ ਲੋੜ ਕੀ ਹੈ? ਜਿਹੜੀ ਪਰੰਪਰਾ ਸੀ ਵੀ ਸ਼ੂਦਰ ਚੇਲਾ ਨਹੀਂ ਬਣ ਸਕਦਾ, ਮੈਂ ਬਣ ਗਿਆ।
ਬਣ ਗਿਆ, ਉਹ ਕਰਕੇ ਦਿਖਾ ਦਿੱਤਾ।
ਤੁਹਾਡੀਆਂ ਪਰੰਪਰਾਵਾਂ ਨੂੰ ਤੋੜਤਾ ਮੈਂ। ਕਿੱਡੀ ਵੱਡੀ ਜਿੱਤ ਸੀ ਉਹਦੀ। ਅੱਜ ਭਗਵੰਤ ਸਿੰਘ ਮਾਨ ਨੇ ਨੰਗੇ ਪੈਰੀਂ ਜਾਣ ਦਾ, ਨਿਮਾਣਾ ਸਿੱਖ ਬਣ ਕੇ ਜਾਣ ਦੀ ਇਹ ਪਰੰਪਰਾ ਤੋੜਤੀ ਆ ਵੀ ਉੱਥੇ ਪਤਿਤ ਨਹੀਂ ਆ ਸਕਦਾ, ਜਾਂ ਕੋਈ ਹੋਰ ਸੇਵਨ ਕਰਦਾ।
ਪਤਿਤ ਨਹੀਂ ਆ ਸਕਦਾ, ਬਿਲਕੁਲ
ਅੱਜ ਤੁਸੀਂ ਉਹਨੂੰ ਮਾਨਤਾ ਦੇ ਦਿੱਤੀ, ਹਨਾ? ਗੱਲ ਇਹ ਨਹੀਂ ਕਿ ਉਹਨੂੰ ਸੈਕਟਰੀ ਕੋਲ ਬਹਿਣਾ ਜਾਂ ਉੱਥੇ ਬਹਿਣਾ, ਗੱਲ ਉਹਨੇ ਅਕਾਲ ਤਖਤ ਤੇ ਪੇਸ਼ ਹੋਣਾ। ਤੇ ਇਹ ਵੀ ਗੱਲ ਹੈਗੀ ਕਿ ਭਗਵੰਤ ਮਾਨ ਨੇ ਗਲਤੀਆਂ ਕਿਹੜੀਆਂ ਕੀਤੀਆਂ ਸੀ ਜਿਨ੍ਹਾਂ ਨੇ ਗੋਲਕ ਤੇ ਅਟੈਕ ਕੀਤਾ। ਜਦੋਂ ਆਪਾਂ ਗੱਲ ਕਰਦੇ ਹਾਂ ਕਿ ਹਰ ਸਿੱਖ ਗੁਰਸਿੱਖ ਨੂੰ ਮਤਲਬ ਹੁਕਮਨਾਮਾ ਵੀ ਤੁਸੀਂ ਆਪਣਾ ਦਸਵੰਧ ਗੁਰੂ ਘਰ ਨੂੰ ਦੇਣਾ ਹੈਗਾ ਹਨਾ, ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਦੇਣਾ ਹੈਗਾ, ਤੇ ਉਹ ਦਿੰਦਾ ਹੈਗਾ। ਤੁਸੀਂ ਅੱਜ ਗੋਲਕ ਤੇ ਕਹਿ ਰਹੇ ਹੋ ਜੇ ਗੋਲਕ ਜਾਣਗੇ ਤੇ ਲੋਕ ਇਹ ਭੁੱਖੇ ਮਰ ਜਾਣਗੇ, ਇਹ ਗਲਤ ਕਟਾਕਸ਼ ਆ। ਇਹਦਾ ਜਵਾਬ ਕੌਣ ਦਊਗਾ? ਤੁਸੀਂ ਅੱਜ ਨਿਮਾਣੇ ਸਿੱਖ ਬਣ ਕੇ ਇਹ ਕਦੋਂ ਅਹਿਸਾਸ ਕਰੋਗੇ ਵੀ ਜਿਹੜੇ ਗੋਲਕ 'ਚ ਆਇਆ ਜਿਹੜਾ ਪੈਸਾ ਹੈਗਾ, ਧਨ ਹੈਗਾ, ਉਹ ਗੁਰਸਿੱਖੀ ਲਈ ਲੱਗਦਾ ਹੈਗਾ, ਉਹ ਉਹਦੇ ਦਾਨ ਲਈ। ਫਿਰ ਜੇ ਤੁਸੀਂ ਹੋਰ ਗੱਲਾਂ ਕੀਤੀਆਂ, ਹਨਾ, ਜਦੋਂ ਤੁਸੀਂ ਕਹਿੰਦੇ ਨੇ ਵੀ ਇਹਨਾਂ ਦਾ ਪੇਟੈਂਟ ਕੀਤਾ ਵਾ ਵੀ ਐਸਜੀਪੀਸੀ ਨੇ ਕਰਨਾ, ਮੈਂ ਨਹੀਂ ਕਰਦਾ। ਅੱਜ ਉਹ ਸਾਰੇ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ ਜਿਹੜੇ ਉਹਨਾਂ ਦੀ ਹਮਾਇਤ ਕਰਦੇ ਆ। ਪਰ ਮੈਂ ਇਹ ਗੱਲ ਯਕੀਨ ਕਰਦਾ ਕਿ ਭਗਵੰਤ ਸਿੰਘ ਮਾਨ ਦੇ ਪਿੱਛੇ ਪਤਾ ਨਹੀਂ ਉਹ ਕਿਹੜੀ ਰਾਜਨੀਤੀ ਨਾਲ ਸਿਆਣਪ ਹੈਗੀ ਆ, ਜਿਨ੍ਹਾਂ ਨੇ ਇਹ ਗੱਲ ਕੀਤੀ। ਉਹਨੇ ਇੱਕ ਹੋਰ ਗੱਲ ਕੀਤੀ, ਕਹਿੰਦੇ ਭਾਵੇਂ ਭਾਰਤੀ ਸੰਵਿਧਾਨ ਦੀ ਉੱਚ ਪਦਵੀ ਰਾਸ਼ਟਰਪਤੀ ਨੇ ਸੇਮ 15 ਤਰੀਕ ਨੂੰ ਅੰਮ੍ਰਿਤਸਰ ਆਉਣਾ, ਹਨਾ, ਮੈਂ ਉਹਨੂੰ ਨਹੀਂ, ਉਹ ਕੋਲ ਜਾਵਾਂਗਾ ਜਿਹੜੇ ਸਰਵੋੱਚ ਹੈਗੇ ਸਾਡੇ ਧਰਮ ਦੇ, ਮੈਂ ਉੱਥੇ ਜਾਵਾਂਗਾ। ਹੁਣ ਲੋਕੀ ਬਸ ਇਹ ਵੀ ਕਰਦੇ ਆ ਕਿ ਉਹਨੇ ਜੀ ਇੱਕ ਜਿਹੜੀ ਸੰਵਿਧਾਨਿਕ ਸੀਟ ਤੇ ਬਹਿ ਕੇ ਆਪਣੇ ਸੰਵਿਧਾਨ ਨੂੰ ਪਰੇ ਕੀਤਾ। ਨਹੀਂ, ਉਹਨੇ ਨਹੀਂ ਇੱਦਾਂ ਕੀਤਾ। ਭਾਵਨਾਵਾਂ ਦੇਖੋ, ਉਹਦੇ ਸ਼ਬਦਾਂ ਮਗਰ ਨਾ ਜਾਓ। ਭਗਵੰਤ ਮਾਨ ਨੇ ਇਹ ਗੱਲ ਕਹੀ ਹੈਗੀ ਆ ਕਿ ਅੱਜ ਜਿਹੜੀ ਕੌਮ ਦੀ ਗੱਲ ਹੈਗੀ ਆ, ਜਿਹੜੀ ਸਾਡੀ ਸਰਵਉੱਚਤਾ ਹੈਗੀ ਆ ਸਿੱਖ ਕੌਮ ਦੀ, ਮੈਂ ਉਹ ਜੇ ਮੈਂ ਤਰੀਕ ਸੇਮ ਆ ਗਈ ਆ ਤਾਂ ਮੈਂ ਉਹਨੂੰ ਪਹਿਲ ਦਊਂਗਾ, ਹਨਾ। ਉੱਥੇ ਤਾਂ ਕੋਈ ਹੋਰ ਜਾ ਸਕਦਾ, ਡਿਊਟੀ ਲੱਗ ਸਕਦੀ ਹੈ ਪਰ ਇਹ ਗੱਲ ਵੱਡੀ ਹੈਗੀ। ਮੈਂ ਭਗਵੰਤ ਮਾਨ ਦੀ ਗੱਲ ਕਰਦਾ, ਪਰ ਭਗਵੰਤ ਮਾਨ ਨੇ ਏਕਲਵਿਆ ਦੇ ਵਾਂਗ ਜਿਹੜੀਆਂ ਬ੍ਰਾਹਮਣਵਾਦੀ ਪਰੰਪਰਾਵਾਂ ਬਣੀਆਂ ਸੀਗੀਆਂ, ਉਹਨਾਂ ਨੂੰ ਤੋੜ ਕੇ ਆਪਣੇ ਨੂੰ ਚੇਲਾ ਹੋਣ ਦਾ ਸਬੂਤ ਦੇ ਦਿੱਤਾ।
ਬਿਲਕੁਲ ਸਹੀ ਗੱਲ
ਹੈ ਨਾ। ਅੱਜ ਭਗਵੰਤ ਮਾਨ ਸਾਹਿਬ ਜੇ ਉੱਥੇ ਜਾਂਦੇ ਹੈਗੇ ਆ, ਕੋਈ ਵੀ ਸਵਾਲ ਕਰਦੇ ਹੈਗੇ ਆ, ਜਥੇਦਾਰ ਗੜਗੱਜ ਕਰਦੇ ਉਹਨਾਂ ਨਾਲ, ਉਹ ਜਵਾਬ ਵੀ ਦੇਣਗੇ। ਔਰ ਮੈਂ ਲਿਖ ਕੇ ਦਿੰਦਾ ਕਿ ਉਹ ਆਪਣੀ ਗਲਤੀਆਂ ਦਾ ਅਹਿਸਾਸ ਵੀ ਕਰਕੇ ਆਉਣਗੇ ਵੀ ਮੈਂ ਭਾਵੁਕ ਕਹੀਆਂ ਸੀਗੀਆਂ, ਅੱਜ ਤੋਂ ਪਤਾ ਨਹੀਂ ਹੋਣਗੀਆਂ। ਹੁਣ ਜਦੋਂ ਇਹ ਗੱਲਾਂ ਮੰਨੀ ਜਾਣਗੀਆਂ ਤੇ ਜਿਹੜੇ ਸੋ ਕਾਲਡ ਪੰਥਕ ਧਿਰਾਂ ਹੈਗੀਆਂ, ਹਨਾ, ਜਿਨ੍ਹਾਂ ਨੂੰ ਬੂਸਟ ਕਰ ਰਹੀਆਂ ਹੈਗੀਆਂ ਸਰਕਾਰ ਨੂੰ ਵੀ ਤੁਸੀਂ ਮਤਲਬ ਇਹ 328 ਹੈਗੇ ਆ, ਇਹ ਤੁਸੀਂ ਲੱਭਣੇ ਲੱਭਣੇ ਆ, ਸਜ਼ਾਵਾਂ ਦੇਣੀਆਂ ਦੇਣੀਆਂ ਹੈਗੀਆਂ। ਉਹ ਜਿਹੜਾ ਸੀਏ ਹੈਗਾ ਉਹ ਕੋਹਲੀ, ਜਿਹੜਾ ਵਿਦੇਸ਼ ਚਲੇ ਗਿਆ, ਉਹਨੂੰ ਕਿੱਦਾਂ ਕਰਨਾ? ਉਹ ਕੋਹਲੀ ਨੇ ਸਾਫ਼ ਕਹਿਤਾ ਵੀ ਮੈਂ ਤੇ ਕਦੀ ਬੇਸ਼ੱਕ ਰੱਖਿਆ ਸੀ ਮੈਨੂੰ ਇਹਨਾਂ ਨੇ, ਤੇ ਮੈਂ ਕਦੀ ਆਡਿਟ ਨਹੀਂ ਕੀਤਾ, ਹਨਾ। ਤੇ ਆਡਿਟ ਉਹਨੇ ਮਤਲਬ ਆਏ ਪੈਸੇ ਦਾ ਕਰਨਾ, ਨਾ ਕਿ ਉਹਨੇ ਕਦੇ ਹੋਰ ਕਰਨਾ। ਠੀਕ ਆ। ਇੱਥੋਂ ਜਿਹੜੇ ਸਾਡੇ ਹੈਗੇ ਆ ਇਹਨਾਂ ਦੇ ਪੰਨੂ ਸਾਹਿਬ ਹੈਗੇ ਆ, ਬਲਤੇਜ ਪੰਨੂ ਸਾਹਿਬ, ਉਹ ਕਹਿੰਦੇ ਆ ਵੀ ਜਿਹੜਾ ਪ੍ਰਧਾਨ ਹੁੰਦਾ ਉਹਦੇ ਕੋਲ ਉਹਦੀ ਡਾਇਰੀ ਤੇ ਲਿਖਿਆ ਕਿੰਨੇ ਸਰੂਪ ਹੁੰਦੇ ਆ, ਹਨਾ।
ਸਿੰਘ ਪੰਨੂ, ਹਾਂਜੀ।
ਵੀ ਉਹ ਕਹਿੰਦੇ ਡਾਇਰੀ ਪੇਸ਼ ਕਰ, ਜਿਹੜੀ ਕਿਹਦੀ ਲਿਖਿਆ ਹੈਗਾ। ਵੀ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰੋ। ਬਲਤੇਜ ਪੰਨੂ ਵੀ ਮਤਲਬ ਹੱਦ ਤੋਂ ਵੱਧ ਗੱਲਾਂ ਕਰਦੇ ਆ, ਔਰ ਮੈਂ ਤਾਂ ਉਹ ਹੈਗੇ ਤੇ ਮੇਰੇ ਵਾਂਗੂ ਮਤਲਬ ਪਤੇਤੀ ਹੈਗੇ ਆ, ਲੇਕਿਨ ਉਹ ਗੁਰਸਿੱਖੀ ਦੀਆਂ ਜਦੋਂ ਗੱਲਾਂ ਕਰਦੇ ਆ, ਮੈਨੂੰ ਲੱਗਦਾ ਕੋਈ ਸੱਚ ਨਹੀਂ ਬੋਲਦੇ, ਹਨਾ। ਤੇ ਲੇਕਿਨ ਉਹਨਾਂ ਨੂੰ ਵੀ ਮਤਲਬ ਇਸ ਹੈਂਕੜ ਦਾ ਵੀ ਮੇਰੇ ਕੋਲ ਤਾਮਜਾਮ ਸਾਰਾ ਹੈਗਾ, ਮੇਰੇ ਕੋਲ ਸਰਕਾਰ ਆ, ਮੈਂ ਜੋ ਮਰਜ਼ੀ ਕਰ ਸਕਦੇ ਹੈਗੇ ਆ। ਇਸ ਤਰ੍ਹਾਂ ਨਹੀਂ ਹੁੰਦਾ। ਸਰਕਾਰ ਨੂੰ ਆਪਣੀ ਮਰਿਆਦਾ ਰਹਿਣਾ ਪੈਣਾ, ਜਿਹੜੇ ਧਰਮ ਹੈਗੇ ਆ ਉਹਨਾਂ ਨੂੰ ਆਪਣੀ ਮਰਿਆਦਾ ਰੱਖਣੀ ਪੈਣੀ ਹੈਗੀ ਆ। ਐਸਜੀਪੀਸੀ ਦੇ ਜੇਕਰ ਧਾਮੀ ਸਾਹਿਬ ਕਹਿੰਦੇ ਵੀ ਅਸੀਂ ਇਦਾਂ ਨਹੀਂ ਕੋਆਪਰੇਟ ਕਰਦੇ, ਪੁਲਿਸ ਨੂੰ ਸੱਟੂ ਕਰਦੇ, ਨਹੀਂ ਬਣਦਾ ਕਰਨਾ, ਹਨਾ, ਉਹ ਨਿਯਮ ਕਹਿੰਦੇ ਹੈਗੇ ਆ। ਪਰ ਜੋ ਬਿਰਤਾਂਤ ਸਿਰਜਿਆ ਜਾ ਰਿਹਾ, ਸਰਕਾਰ ਵੱਲੋਂ ਜਾਂ ਜਿਹੜੇ ਮਤਲਬ ਐਸਜੀਪੀਸੀ ਦੇ ਵਿਰੋਧੀ ਧਿਰਾਂ ਹੈਗੀਆਂ, ਪੰਥਕ ਧਿਰਾਂ ਹੈਗੀਆਂ, ਉਹ ਵੀ ਬੂਸਟ ਕਰ ਰਹੀਆਂ। ਮੈਂ ਬਹੁਤ ਸਾਰੇ ਨਾ ਪੱਤਰਕਾਰਾਂ ਨੂੰ ਦੇਖਿਆ ਹੈਗਾ। ਮੈਂ ਨਾ ਲਗਾਤਾਰ 3 ਦਿਨ ਦੇਖਿਆ ਕਿ ਮੈਂ ਬਹੁਤ ਸਾਰੇ ਜਿਹੜੇ ਮਤਲਬ ਪੋਡਕਾਸਟ ਸੁਣੇ ਹੈਗੇ ਆ ਲੋਕਾਂ ਦੇ, ਪਰ ਮੈਂ ਸੱਚੀ ਗੱਲ ਦੱਸਾਂ ਕਿ ਕਈ ਨਾ ਪੱਤਰਕਾਰ ਇਹ ਦਲੀਲ ਦਿੰਦੇ ਹੈਗੇ ਆ ਵੀ ਦੇਖੋ ਜੀ, ਇਹ ਹੁਣ ਇਹ ਕਹਿੰਦੇ ਆ ਬੜਾ ਸਾਫ਼ ਪਾਰਦਰਸ਼ੀ, ਤੇ ਇਹ ਤੋਂ ਪਹਿਲਾਂ ਕੀ ਚੱਲਦਾ ਸੀ? ਜੇ ਪਹਿਲਾਂ ਚੱਲਦਾ ਸੀ ਭਾਈ, ਜੇ ਪਹਿਲਾਂ ਚੱਲਦਾ ਸੀ, ਸਿੱਖਿਆ ਕੀ?
ਬਿਲਕੁਲ, ਜੋ ਪਹਿਲਾਂ ਗਲਤੀਆਂ ਹੋ ਗਈਆਂ ਤਾਂ ਹੋ ਗਈਆਂ।
ਬੜਾ ਸਿਆਣਾ ਪੱਤਰਕਾਰ ਮੈਂ ਦੇਖਿਆ, ਬੜਾ ਨਾਂ ਥਾਂ, ਉਹ ਕਹਿੰਦੇ ਜੀ ਇਹ ਦੇਖਣਾ ਪੈਣਾ ਕਿ ਉਸ ਤੋਂ ਪਹਿਲਾਂ ਉਹਨੇ ਗਲਤੀ ਕੀਤੀ ਸੀ, ਬਾਦਲ ਨੇ ਗਲਤੀ ਕੀਤੀ ਸੀ, ਉਹ ਗਲਤੀ ਇਦਾਂ ਹੋਈ ਸੀ, ਅੱਜ ਇਸ ਗਲਤੀ ਨੂੰ ਕਿੱਦਾਂ ਨਹੀਂ ਮੰਨਦੇ? ਉਹ ਭਾਈ ਉਹ ਗਲਤੀ ਰਿਪੀਟ ਕਰੀ ਜਾਣੀ ਹੈ। ਗਲਤੀ ਤੋਂ ਮੁਕਤੀ ਕਦੋਂ ਲੈਣੀ ਹੈ? ਜੇ ਕਿਸੇ ਨੇ ਆ ਕੇ, ਜੇ ਅਕਾਲ ਤਖਤ ਦੇ ਮੌਜੂਦਾ ਜਥੇਦਾਰ ਨੇ ਗਲਤੀ ਤੋਂ ਮੁਕਤੀ ਕਰਨ ਲਈ ਕੋਈ ਸਟੈਪ ਚੱਕਿਆ, ਉਹਦਾ welcome ਕਰਨਾ ਚਾਹੀਦਾ ਕਿ ਉਹਨੂੰ ਕਹਿੰਦਾ ਪਿਛਲੀਆਂ ਪਹਿਲਾਂ ਸੁਧਾਰ, ਪਿਛਲੀਆਂ ਉਹਨੇ ਕੀਤੀਆਂ ਸੀ। ਗੱਲ ਪਿਛਲੀਆਂ ਗਲਤੀਆਂ ਤੋਂ ਹੀ ਤੇ ਅੱਗੇ ਵੱਧ ਸਕਦੇ ਹੈਗੇ ਆ। ਕੁਝ ਪੱਤਰਕਾਰ ਇਹ ਕਰੇ, ਕੁਝ ਇਹ ਕਹਿ ਰਿਹਾ, ਦੇਖੋ ਜੀ ਗੱਲ ਹੈਗੀ ਆ ਕਿ 328 ਸਰੂਪਾਂ ਦੀ ਜਿਹੜੀ ਗੱਲ ਹੋਣੀ ਚਾਹੀਦੀ ਆ, ਸਰਕਾਰ ਨੂੰ ਪੂਰਾ ਕਰਨਾ ਚਾਹੀਦਾ, ਸਰਕਾਰ ਆਹ ਕਰੇ, ਉਹਨੂੰ ਜਿਹੜੇ ਐਸਜੀਪੀਸੀ ਦੇ ਜਿਹੜੀ ਵੀ ਬਣੇ ਆਰਟੀਕਲਸ ਹੈਗੇ ਆ ਉਹਦੇ ਮੁਤਾਬਕ ਉਹ ਇਦਾਂ ਹੁਣ ਨਹੀਂ, ਇਦਾਂ ਨਾ ਤਮਾਸ਼ਾ ਨਾ ਬਣਾਓ। ਘੱਟੋ ਘੱਟ ਇਹ ਖਿਆਲ ਰੱਖੋ ਕਿ ਤੁਸੀਂ ਗੱਲ ਕਿਹਦੀ ਕਰਦੇ ਆ। ਗੱਲ ਨਾ ਤੁਸੀਂ ਗੜਗੱਜ ਸਾਹਿਬ ਦੀ ਕਰਦੇ ਹੋ, ਨਾ ਸੁਖਬੀਰ ਦੀ ਕਰਦੇ ਹੋ, ਨਾ ਕਿਸੇ ਹੋਰ ਦੀ ਕਰਦੇ ਹੋ। ਗੱਲ ਹੋ ਰਹੀ ਹੈਗੀ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੀ।
ਸਹੀ ਗੱਲ ਹੈ।
ਠੀਕ ਹੈ ਨਾ? ਉਹਨਾਂ ਦੇ ਸਰੂਪਾਂ ਦੀ ਆਨ ਤੇ ਸ਼ਾਨ ਦੇ ਵਿੱਚ ਕੋਈ ਵੀ ਸਾਨੂੰ ਇਦਾਂ ਦਾ ਸ਼ਬਦ ਨਹੀਂ ਬੋਲਣਾ ਚਾਹੀਦਾ ਜਿਹਦੇ ਵਿੱਚ ਇਹ ਧਰਮ ਦਾ ਘਟਾਅ ਹੁੰਦਾ ਹੋਵੇ, ਜਿਹਦੇ ਵਿੱਚ ਧਰਮ ਦਾ ਕੱਦ ਨੀਵਾਂ ਹੁੰਦਾ ਹੋਵੇ, ਤੇ ਨਹੀਂ ਤੇ ਸਾਰੇ ਦੋਸ਼ੀ ਬਣ ਜਾਵਾਂਗੇ। ਜਵਾਬ ਇਤਿਹਾਸ ਨੇ ਮੰਗਣੇ ਆ, ਇਹਨਾਂ ਕੋਈ ਜਵਾਬ ਨਹੀਂ ਹੋਣਾ।
ਸਹੀ ਗੱਲ ਹੈ।
ਠੀਕ ਹੈ ਨਾ ਜੀ? ਤੇ ਇਸ ਕਰਕੇ ਮੈਂ ਤੇ ਅਪੀਲ ਹੀ ਕਰ ਸਕਦੇ ਆਪਾਂ।
ਬਿਲਕੁਲ ਸਹੀ ਗੱਲ ਹੈ ਜੀ।
ਆਪਾਂ ਦਲੀਲ ਨਹੀਂ ਦਿੰਦੇ, ਆਪਾਂ ਅਪੀਲ ਕਰਦੇ ਹਾਂ ਵੀ ਜਿਹੜੇ 328 ਸਰੂਪਾਂ ਦੀ ਗੱਲ ਹੈਗੀ ਆ, ਜੋ ਸ਼੍ਰੋਮਣੀ ਕਮੇਟੀ ਨੇ ਉਹਦੇ ਬਾਰੇ ਪੜਤਾਲ ਕੀਤੀ ਆ, ਉਹ ਤੇ ਯਕੀਨ ਕਰੋ, ਉਹਨੂੰ ਨਾ ਫਰੋਲੋ, ਵਾਲ ਦੀ ਖਾਲ ਨਾ ਉਤਾਰੋ। ਤੇ ਗੱਲ ਹੈਗੀ ਜੇ ਕੋਈ ਹੋਰ, ਜੇ ਐਸਜੀਪੀਸੀ ਵੱਲੋਂ ਕੋਈ, ਤੁਸੀਂ ਇੱਥੇ ਜਦੋਂ ਤਨਖਾਹ ਲੱਗੀ ਸੀ ਸੁਖਬੀਰ ਸਿੰਘ ਬਾਦਲ ਨੂੰ, ਉੱਤੇ ਗੋਲੀ ਚੱਲੀ, ਗੋਲੀ ਚੱਲੀ ਬਚ ਗਿਆ।
ਜੀ,
ਗੋਲੀ ਚੱਲਣੀ ਸੀ, ਉਹ ਰਿਵਾਲਵਰ ਫੜ ਲਿਆ। ਰਿਵਾਲਵਰ ਫੜਨ ਤੋਂ ਬਾਅਦ ਉਹ ਬੰਦੇ ਤੇ ਹਮਲਾ ਹੋਇਆ ਤੇ ਪੰਜਾਬ ਪੁਲਿਸ ਨੇ ਰਿਪੋਰਟ ਕੀ ਬਣਾਤੀ ਸੀ? ਕੋਰਟ 'ਚ ਜਾ ਕੇ ਦੁਬਾਰਾ ਬਿਆਨ ਲੈਣੇ ਪਏ ਸੁਖਬੀਰ ਦੇ ਬਾਦਲ ਦੇ, ਹਨਾ?
ਹਾਂਜੀ।
ਤੁਸੀਂ ਇਦਾਂ ਨਾ ਕਰੋ। ਤੁਸੀਂ ਜਿਹੜੀ ਧਰਮ ਦੀ ਜਿਹੜੀ ਸਰਵ ਸ਼੍ਰੇਸ਼ਠਤਾ ਹੈਗੀ ਆ, ਉਹਨੂੰ ਜਿੰਨਾ ਵਧਣ ਫੁੱਲਣ ਦਿਓ, ਤਾਂ ਕਿ ਜਿਹੜਾ ਸਿੱਖ ਧਰਮ ਹੈਗਾ ਜੋ ਸਰਬੱਤ ਦੇ ਭਲੇ ਅਰਦਾਸ ਕਰਦਾ, ਜਿੱਥੇ ਕੋਈ ਨਾ ਦਿਸੇ ਬਾਹਰਾ ਜੀਉ ਆ, ਤੇ ਜਿੱਥੇ ਏਕ ਪਿਤਾ ਏਸ ਕਾ ਬਾਰਖ ਦੀ ਗੱਲ ਹੁੰਦੀ ਆ, ਉਦਾਂ ਦਾ ਲੈ ਕੇ ਪ੍ਰੇਮ ਹੋਵੇ, ਪ੍ਰੇਮ ਪੈਦਾ ਹੋਵੇ ਤੇ ਆਪਸ ਵਿੱਚ ਨਾ ਕਿਤੇ ਲੜ ਕੇ ਤਬਾਹ ਹੋ ਜਾਣ।
ਬਿਲਕੁਲ ਸਹੀ ਗੱਲ ਹੈ ਜੀ।
ਸੋ ਬਿਲਕੁਲ ਜੀ, ਇਸ ਪੂਰੇ ਮਾਮਲੇ ਨੂੰ ਵੇਖਦਿਆਂ ਹੋਇਆਂ ਇਹ ਸਪਸ਼ਟ ਹੈ ਕਿ ਪੰਜਾਬ ਸਰਕਾਰ ਦੀਆਂ ਨੀਤੀਆਂ ਅਤੇ ਆਪਣੇ ਨੇਤਾਵਾਂ ਦੇ ਬਿਆਨਾਂ ਵਿਹਾਰਾਂ ਦੇ ਕਾਰਨ ਹੀ ਸਿੱਖ ਧਾਰਮਿਕ ਭਾਵਨਾਵਾਂ ਨੂੰ ਵਾਰ-ਵਾਰ ਠੇਸ ਪਹੁੰਚ ਰਹੀ ਹੈ। ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਦੇ ਵੱਲੋਂ ਗਲਤੀ ਮੰਨਣ ਅਤੇ ਅਕਾਲ ਤਖਤ ਵਿਖੇ ਪੇਸ਼ ਹੋਣ ਦੇ ਨਾਲ ਥੋੜੀ ਜਿਹੀ ਰਾਹਤ ਮਿਲੀ ਹੈ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕੀਤੀਆਂ ਟਿੱਪਣੀਆਂ ਅਤੇ ਵਿਵਾਦਤ ਵਿਵਹਾਰ ਸਿੱਖ ਪੰਥ ਦੇ ਵਿੱਚ ਗਹਿਰੀ ਨਾਰਾਜ਼ਗੀ ਪੈਦਾ ਕਰ ਰਹੇ ਨੇ। ਸੋ ਅਕਾਲ ਤਖਤ ਦੇ ਵੱਲੋਂ ਮੁੱਖ ਮੰਤਰੀ ਨੂੰ ਤਲਬ ਕਰਨਾ ਇੱਕ ਵੱਡਾ ਸੰਦੇਸ਼ ਹੈ ਕਿ ਧਾਰਮਿਕ ਮਰਿਆਦਾ ਅਤੇ ਗੁਰੂ ਸਾਹਿਬਾਨਾਂ ਦੀ ਸ਼ਾਨ ਨੂੰ ਕੋਈ ਵੀ ਸਿਆਸੀ ਅਹੁਦਾ ਉੱਪਰ ਨਹੀਂ ਰੱਖ ਸਕਦਾ। ਸੋ ਖਹਿੜਾ ਸਾਹਿਬ, ਵੇਲਾ ਆਪਾਂ ਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰ ਸਕੀਏ। ਤੁਸੀਂ ਸਟੂਡੀਓ ਦੇ ਵਿੱਚ ਆਏ, ਪੱਖ ਦੇ ਮਸਲਿਆਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਦੁਬਾਰਾ ਮਿਲਾਂਗੇ, ਨਵੇਂ ਪੱਖ ਦੇ ਮਸਲਿਆਂ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।